ਫ੍ਰੀ ਦੀ ਬੱਸ ਵਿੱਚ ਸਫ਼ਰ ਕਰਨ ਵਾਲੀ ਮਹਿਲਾਵਾਂ ਹੋ ਜਾਣ ਸਾਵਧਾਨ। ਤੁਸੀਂ ਸਭ ਨੇ Gang Of Wasseypur ਤਾਂ ਵੇਖੀ ਹੀ ਹੋਣੀ ਆ, ਪਰ ਅੱਜ ਤੁਹਾਨੂੰ ਜਾਣੂ ਕਰਵਾਵਾਂਗੇ Gang Of Khurali ਬਾਰੇ। ਇਹ ਗੈਂਗ 5 ਤੋਂ 7 ਮਹਿਲਾਵਾਂ ਦੀ ਹੈ, ਜੋ ਕਿ ਮੋਹਾਲੀ ਪੁਲਿਸ ਨੇ ਕਾਬੂ ਕੀਤੀਆਂ ਨੇ। ਇਹ ਮਹਿਲਾਵਾਂ ਦਾ ਪੂਰਾ ਗੈਂਗ ਆ, ਜੋ ਕਿ ਫ੍ਰੀ ਦੀ ਬੱਸ ਵਿੱਚ ਸਵਾਰ ਹੋ ਕੇ ਇਹ 40 ਤੋਂ 50 ਸਾਲ ਦੀ ਮਹਿਲਾਵਾਂ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ ਨੇ ਤੇ ਉਹਨਾਂ ਦੇ ਗਹਿਣੇ ਗੱਟੇ ਬੜੇ ਹੀ ਸ਼ਾਤਿਰ ਤਰੀਕੇ ਨਾਲ ਉਤਾਰ ਲੈਂਦੀਆਂ ਹਨ। Video ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਉਮਰ 40 ਤੋਂ 50 ਸਾਲ ਹੀ ਦੱਸੀ ਜਾ ਰਹੀ ਹੈ ਤੇ ਇਹ ਬੜੇ ਹੀ ਸ਼ਾਤਿਰ ਤਰੀਕੇ ਨਾਲ ਚੋਰੀ ਨੂੰ ਅੰਜਾਮ ਦਿੰਦੀਆਂ ਨੇ। CCTV ਦੇ ਆਧਾਰ ਤੇ ਮੋਹਾਲੀ ਪੁਲਿਸ ਵੱਲੋਂ ਇਹਨਾਂ ਔਰਤਾਂ ਨੂੰ ਕਾਬੂ ਕੀਤਾ ਗਿਆ ਤੇ ਹੋਰ ਵੀ ਜਾਣਕਾਰੀ ਲਈ ਜਾ ਰਹੀ ਆ ਕਿ ਇਹ ਹੋਰ ਕਿੰਨੇ ਕੀ ਲੋਕ ਹੋ ਸਕਦੇ ਨੇ।
ਕਰਕੇ ਜਿਹੜੇ ਬਿਜਲੀ ਡਿਪਾਰਟਮੈਂਟ 'ਚ ਜੌਬ ਕਰਦੇ ਆ, ਉਹਨਾਂ ਨੇ 19 ਤਰੀਕ ਨੂੰ ਉਹਨਾਂ ਨਾਲ ਵਾਰਦਾਤ ਹੋਈ। ਸਾਡੇ ਕੋਲ 23 ਤਰੀਕ ਨੂੰ ਆਏ ਸੀ ਉਹ। ਥਾਣੇ 'ਚ ਆ ਕੇ ਉਹਨਾਂ ਨੇ ਦੱਸਿਆ ਵੀ ਇੱਦਾਂ ਕਰਕੇ ਮੈਂ ਬੱਸ ਚੜ੍ਹੀ ਸੀ ਤੇ ਜਿਹੜਾ ਮੇਰਾ ਹੈਗਾ ਵੰਗ ਜਿਹੜੀ ਹੈਗੀ ਉਹ ਹੱਥ 'ਚ ਹੈ ਨਹੀਂ ਸੀ ਉਹ। ਉਸ ਤੋਂ ਬਾਅਦ ਅਸੀਂ ਫੁਟੇਜ ਕੱਢੀਆਂ, ਫੁਟੇਜ ਦੇ ਵਿੱਚ ਕੁਝ ਲੇਡੀਜ਼ ਸਾਹਮਣੇ ਆਈਆਂ ਸੀ, ਇਹ ਜਿਹੜੀਆਂ ਹੈਗੀਆਂ ਪੰਜ ਛੇ ਜਣੀਆਂ। ਤੇ ਉਸ ਤੋਂ ਬਾਅਦ ਜਿਹੜਾ 23 ਤਰੀਕ ਨੂੰ ਅਸੀਂ ਪਰਚਾ ਦਰਜ ਕਰਕੇ ਜਿਹੜਾ ਹੈਗਾ ਅਗਲੀ ਤਫਤੀਸ਼ ਸ਼ੁਰੂ ਕੀਤੀ ਤੇ ਅਸੀਂ ਜਿਹੜੀਆਂ ਟੀਮਾਂ ਜਿਹੜੀਆਂ ਉੱਥੇ ਬਣਾਈਆਂ, ਜਿਹੜੀਆਂ ਸਿਵਲ ਦੇ ਵਿੱਚ ਜਾਂ ਫਿਰ ਸਾਡੀਆਂ ਦੂਜੀਆਂ ਪੁਲਿਸ ਦੀ ਯੂਨੀਫਾਰਮ ਵਿੱਚ ਸੀ। ਉਸ ਤੋਂ ਬਾਅਦ ਇਹ ਲੇਡੀਜ਼ ਫਿਰ ਵਾਰਦਾਤ ਕਰਨ ਵਾਸਤੇ ਉੱਥੇ ਆਈਆਂ ਸੀ, ਜਿਹੜੀਆਂ ਨੂੰ ਸਾਡੇ ਕੋਲ ਫੁਟੇਜ ਹੈਗੀ ਸੀ, ਉਹਨਾਂ ਦੇ ਆਧਾਰ ਤੇ ਅਰੈਸਟ ਕੀਤਾ ਇਹਨਾਂ ਨੂੰ। ਦੇਖੋ, ਇਹ ਜਿਹੜਾ ਬੱਸ ਸਟੈਂਡ ਤੋਂ ਕੁਰਾਲੀ ਤੋਂ ਅਰੈਸਟ ਕੀਤੀਆਂ ਹੈ ਤੇ ਇਹ 50 ਪਲੱਸ ਨੇ ਸਾਰੀਆਂ ਤੇ ਇਹ ਬਿਲੋਂਗ ਪਟਿਆਲਾ ਤੇ ਜਿਹੜਾ ਆਪਣਾ ਸੰਗਰੂਰ ਜ਼ਿਲ੍ਹੇ ਤੋਂ ਉੱਧਰ ਜ਼ਿਆਦਾਤਰ ਬਿਲੋਂਗ ਕਰਦੀਆਂ ਨੇ ਇਹ। ਤੇ ਇਹ ਜਿਹੜੇ ਭੀੜ ਭਾੜ ਇਲਾਕੇ ਦੇ ਵਿੱਚ ਆਉਂਦੀਆਂ ਇਹ ਵਾਰਦਾਤ ਕਰਨ ਵਾਸਤੇ।